ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. Civil ਹਸਪਤਾਲ nangal ਵਿਖੇ ਇਲਾਜ ਦੇ ਲਈ ਪਹੁੰਚ ਰਹੇ ਟੀਬੀ ਦੇ ਮਰੀਜ਼ਾਂ ਨੂੰ ਭਾਰੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰੇਸ਼ਾਨ ਮਰੀਜ਼ਾਂ ਵੱਲੋਂ ਹਸਪਤਾਲ ਪ੍ਰਬੰਧਕਾਂ ਉੱਪਰ ਸਵਾਲ ਚੁੱਕੇ ਗਏ ਹਨ। ਦੂਜੇ ਪਾਸੇ ਪੰਜਾਬ ਸਰਕਾਰ ਲੋਕਾਂ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਦੇਣ ਦੇ ਦਾਅਵੇ ਕਰ ਰਹੀ ਹੈ। ਸਰਕਾਰੀ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਨੂੰ ਫ੍ਰੀ ਦਵਾਈਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ, ਪਰ ਹਕੀਕਤ ਦੇ ਵਿੱਚ ਕੁਝ ਹੋਰ ਵੇਖਣ ਨੂੰ ਮਿਲ ਰਿਹਾ ਹੈ। Punjab Tv Prime ਦੀ ਟੀਮ ਜਦੋਂ ਸਿਵਲ ਹਸਪਤਾਲ nangal ਵਿਖੇ ਪੁੱਜੀ ਤਾਂ ਮਰੀਜ਼ਾਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਕਿਹਾ ਕਿ ਅਸੀਂ ਟੀਬੀ ਦੇ ਮਰੀਜ਼ਾਂ ਤੇ ਇੱਥੇ ਦਵਾਈ ਲੈਣ ਦੇ ਲਈ ਪੁੱਜੇ ਹਾਂ, ਪਰ ਦਵਾਈ ਦੀ ਕਮੀ ਹੋਣ ਦੇ ਚੱਲਦੇ ਹੋਏ ਉਹਨਾਂ ਨੂੰ ਮਾਤਰ ਚਾਰ ਤੋਂ ਪੰਜ ਦਿਨ ਦੀ ਦਵਾਈ ਹੀ ਇੱਕ ਵਾਰ ਮਿਲਦੀ ਹੈ। ਤੇ ਉਹਨਾਂ ਨੇ ਦੱਸਿਆ ਕਿ ਜ਼ਿਆਦਾਤਰ ਦਸ ਨੰਬਰ ਕਮਰਾ ਜਿੱਥੇ ਉਹਨਾਂ ਨੂੰ ਦਵਾਈ ਮਿਲਦੀ ਹੈ, ਉਹ ਕਮਰੇ ਉੱਤੇ ਤਾਲਾ ਵੇਖਣ ਨੂੰ ਮਿਲਦਾ ਹੈ ਤੇ ਜ਼ਿਆਦਾਤਰ ਦਵਾਈ ਦੇਣ ਵਾਲਾ ਸ਼ਖਸ ਉੱਥੋਂ ਫਰਾਰ ਹੀ ਵਿਖਾਈ ਦਿੰਦਾ ਹੈ। ਸਾਡੀ ਟੀਮ ਦੇ ਪਹੁੰਚਣ ਤੋਂ ਬਾਅਦ ਭਾਵੇਂ ਕੁਝ ਸਮੇਂ ਦੇ ਲਈ ਦਸ ਨੰਬਰ ਕਮਰੇ ਨੂੰ ਖੋਲ੍ਹਿਆ ਗਿਆ, ਪਰ ਉੱਥੇ ਟੀਬੀ ਦੀ ਕੋਈ ਵੀ ਦਵਾਈ ਉਪਲਬਧ ਨਹੀਂ ਸੀ, ਜਿਸ ਦੇ ਚੱਲਦੇ ਹੋਏ ਲੋਕਾਂ ਨੂੰ ਇੱਕ ਵਾਰ ਫਿਰ ਤੋਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਦਵਾਈ ਲੈਣ ਦੇ ਲਈ ਆਏ ਹੋਏ ਮਰੀਜ਼ਾਂ ਨੇ ਕਿਹਾ ਕਿ ਉਹਨਾਂ ਪਾਸ ਇੰਨੇ ਪੈਸੇ ਨਹੀਂ ਹਨ ਕਿ ਉਹ ਦਵਾਈ ਬਾਹਰ ਤੋਂ ਖਰੀਦ ਸਕਣ ਅਤੇ ਹੁਣ ਫਿਲਹਾਲ ਉਹਨਾਂ ਨੂੰ ਸ਼੍ਰੀ anandpursahib ਵੱਲ ਜਾਣਾ ਪਏਗਾ ਤੇ ਉੱਥੇ ਸਿਵਲ ਹਸਪਤਾਲ ਦੇ ਵਿੱਚ ਪਤਾ ਕਰਨਾ ਪਏਗਾ ਕਿ ਜੇਕਰ ਉਹਨਾਂ ਨੂੰ ਦਵਾਈ ਸਿਵਲ ਹਸਪਤਾਲ ਤੋਂ ਮਿਲ ਜਾਂਦੀ ਹੈ ਤਾਂ ਠੀਕ ਹੈ, ਨਹੀਂ ਫਿਰ ਉਹਨਾਂ ਦਾ ਦਵਾਈ ਤੋਂ ਬਿਨਾਂ ਗੁਜ਼ਾਰਾ ਮੁਸ਼ਕਿਲ ਹੋ ਜਾਵੇਗਾ। ਇੰਨਾ ਹੀ ਨਹੀਂ, ਉਹਨਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਪਿੰਡ ਦੇ ਆਸ਼ਾ ਵਰਕਰਾਂ ਦੀ ਵੀ ਡਿਊਟੀ ਲਗਾਈ ਹੋਈ ਹੈ ਕਿ ਟੀਬੀ ਦੇ ਮਰੀਜ਼ਾਂ ਨੂੰ ਦਵਾਈ ਉਹਨਾਂ ਵੱਲੋਂ ਉਪਲਬਧ ਕਰਵਾਈ ਜਾਵੇਗੀ, ਪਰ ਉਹਨਾਂ ਨੇ ਦੱਸਿਆ ਕਿ ਆਸ਼ਾ ਵਰਕਰ ਵੀ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ। ਤੇ ਚਲੋ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ Punjab Tv Prime ਦੇ ਨਾਲ ਗੱਲਬਾਤ ਕਰਦੇ ਹੋਏ ਪਰੇਸ਼ਾਨ ਹੋਏ ਮਰੀਜ਼ਾਂ ਨੇ ਕਿਸ ਪ੍ਰਕਾਰ ਆਪਣਾ ਦੁੱਖ ਸਾਂਝਾ ਕੀਤਾ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਮੇਰਾ ਅਸ਼ਵਨੀ ਕੁਮਾਰ ਹੈ ਜੀ। ਸਰ, ਮੇਰਾ ਪਿੰਡ ਭਨਾਮ ਹੈ ਜੀ ਤੇ ਮੇਰਾ ਡੈਡੀ ਦਾ ਨਾਮ ਬਿਹਾਰੀ ਲਾਲ ਹੈ, ਪਿੰਡ ਭਨਾਮ ਤੋਂ ਅਸ਼ਵਨੀ ਕੁਮਾਰ ਮੇਰਾ ਨਾਮ। ਇਹ ਮੈਡਮ ਟੀਬੀ ਦੀ ਦਵਾਈ ਦਿੰਦੇ ਆ। ਡਾਕਟਰ ਸਾਹਿਬ ਨੇ ਪਰਚੀ ਬਣਾ ਦਿੱਤੀ ਵੀ ਇੱਥੇ ਮੇਰਾ ਕਾਰਡ ਬਣਿਆ ਵਾ। ਇੱਥੇ ਜਦ ਵੀ ਮੈਂ ਦਵਾਈ ਲੈਣ ਆਉਂਦਾ, ਇਹ ਕਦੀ ਵੀ ਮੈਡਮ ਮੈਨੂੰ ਮਿਲੇ ਨਹੀਂ। ਮੈਨੂੰ ਦੋ ਚੱਕਰ ਤਿੰਨ ਚੱਕਰ ਲਾਣੇ ਪੈਂਦੇ ਇਹਨਾਂ ਕੋਲ ਆ ਕੇ। ਜਦ ਵੀ ਆਉਂਦਾ ਤਾਂ ਤਾਲਾ ਹੁੰਦਾ ਲੱਗਿਆ ਵਾ, ਮੈਡਮ ਇੱਥੇ ਨਹੀਂ ਮਿਲਦੇ ਤੇ ਹੋਰ ਮਰੀਜ਼ ਵੀ ਤੰਗ ਹੋ ਕੇ ਚੱਲ ਜਾਂਦੇ। ਨਾ ਤਾਂ ਇਹਦੇ ਪਰ ਕਿਤੇ ਛੁੱਟੀ ਦਾ ਲਿਖ ਕੇ ਦਿੱਤਾ ਹੋਵੇ ਵੀ ਮੈਂ ਕੱਲ੍ਹ ਤੇ ਛੁੱਟੀ ਤੇ ਆ ਤਾਂ ਬੰਦਾ ਪੜ੍ਹ ਕੇ ਚੱਲ ਜਾਵੇ। ਉਹ ਕੁਛ ਵੀ ਨਹੀਂ, ਕੋਈ ਨਹੀਂ ਹੈ। ਸਟਾਫ ਨੂੰ ਵੀ ਕਿਸੇ ਨੂੰ ਕੁਛ ਨਹੀਂ ਪਤਾ ਇਹਦੇ ਬਾਰੇ। ਤੇ ਦੂਜਾ ਨੰਬਰ ਜੀ, ਹਰਾਸਮੈਂਟ ਸਾਈ ਬਹੁਤ ਹੋਇਆ ਕਰਦੇ। ਬਲਗਮ ਦੇ ਟੈਸਟ ਕਰਾਉਣੇ ਤੇ ਖਾਲੀ ਪੇਟ ਸਵੇਰ ਦੇ ਖੜੇ ਵੀ ਜੀ, ਹੁਣ ਬਾਰਾਂ ਸਾਢੇ ਬਾਰਾਂ ਇੱਕ ਦਾ ਟਾਈਮ ਹੋ ਗਿਆ ਹੋਣਾ ਜੀ। ਅੱਜ ਸਵੇਰ ਦੇ ਭੁੱਖੇ ਭਾਣੇ ਆ, ਅਸੀਂ ਪਾਣੀ ਤੱਕ ਵੀ ਨਹੀਂ ਪੀਤਾ ਬਾਈ। ਮੈਂ ਦੁਖੀ ਹੋ ਕੇ ਇਹਨਾਂ ਦੀ ਹੁਣ ਖਬਰ ਲਵਾਉਣ ਲੱਗਾ ਜੀ। ਮੈਂ ਤਿੰਨ ਮਹੀਨੇ ਤੋਂ ਪਰੇਸ਼ਾਨ ਹੋ ਰਿਹਾ ਜੀ। ਫਰਵਰੀ ਮਹੀਨੇ ਦਾ ਮੇਰਾ ਇੱਥੇ ਇਲਾਜ ਚੱਲ ਰਿਹਾ ਤੇ ਦਵਾਈਆਂ ਇਹਨਾਂ ਕੋਲ ਪ੍ਰੋਪਰ ਨਹੀਂ ਮਿਲਦੀਆਂ। ਇਹ ਫਿਰ ਮੈਡਮ ਕੋਲ ਆਉਂਦੇ ਤਾਂ ਮੈਡਮ ਕਹਿੰਦੀ ਤੁਸੀਂ ਰੋ- ਆਪਣਾ anandpursahib ਤੇ ਦਵਾਈ ਲਿਆਓ ਜੀ। ਹੁਣ ਅਸੀਂ ਇੱਥੇ ਆ ਕੇ ਫਿਰ ਅਨੰਦਪੁਰ ਨੂੰ ਆਸ਼ਾ ਵਰਕਰ ਸਿੱਧੀ ਨਾ ਦਿੰਦੀ, ਕਹਿੰਦੀ ਸਾਡੀ ਡਿਊਟੀ ਨਹੀਂ ਹੈ।
ਇਹਨਾਂ ਮੈਡਮ ਕੋਲ ਆਈਏ, ਇਹਨਾਂ ਦੀ ਵੀ ਇਹ ਵੀ ਪੱਲਾ ਝਾੜ ਦਿੰਦੇ, ਸਾਡੀ ਡਿਊਟੀ ਨਹੀਂ ਹੈ। ਹੁਣ ਡਿਊਟੀ ਕਿਹਦੀ ਹੈ? ਤਾਂ ਸਾਡੀ, ਜਦ ਤੱਕ ਸਾਨੂੰ ਬਿਮਾਰੀ ਹੋਈ ਸਾਡੀ ਉਹ ਡਿਊਟੀ ਹੈ ਜੀ, ਇਹਨਾਂ ਦੀ ਡਿਊਟੀ ਕੋਈ ਨਹੀਂ ਹੈ ਜੀ। ਇਹੀ ਮੈਡਮ ਹੈ, ਇਹਨੂੰ ਦੁਖੀ ਕੀਤਾ ਪਿਆ ਜੀ। ਬਾਕੀ ਸਟਾਫ ਜਿੱਥੇ ਕੰਪਲੇਂਟ ਹੋਣੀ, ਉਹ ਵੀ ਅਫਸਰ ਹੈ ਨਹੀਂ ਆਏ ਵੇ ਜੀ। ਜਾਈਏ ਤਾਂ ਜਾਈਏ ਕਿਹਦੇ ਕੋਲ ਜੀ?
ਅੱਛਾ, ਇਹ ਦੱਸੋ ਮੈਨੂੰ, ਅਹ ਤੁਸੀਂ ਦਵਾਈ ਲੈਣ ਜਦੋਂ ਆਉਂਦੇ ਤਾਂ ਤੁਹਾਨੂੰ ਕਿੰਨੇ ਦਿਨ ਦੀ ਦਵਾਈ ਦੇ ਕੇ ਤੋਰ ਦਿੰਦੇ ਸੀ?
ਹਾਂਜੀ, ਸਿਰਫ ਇੱਕ ਪੱਤਾ ਦਿੰਦੇ ਜੀ, ਚਾਰ ਦਿਨ ਦੀ, ਪੰਜ ਦਿਨ ਦੀ ਦਵਾਈ ਹੁੰਦੀ ਜੀ।
ਉਹਦੇ ਬਾਅਦ ਫੇਰ ਆਉਣਾ ਪੈਂਦਾ?
ਉਹਦੇ ਬਾਅਦ ਡੇਲੀ ਆਉਣਾ ਪੈਂਦਾ ਜੀ।
ਇਕੱਠੀ ਕਿਉਂ ਨਹੀਂ ਦੇ ਦਿੰਦੇ ਤੁਹਾਨੂੰ ਦਵਾਈ?
ਪਿੱਛੇ ਦੇ ਸਾਨੂੰ ਕਹਿੰਦੇ ਪਿੱਛੇ ਦੇ ਹਰਿਆਣੇ 'ਚ ਨਹੀਂ ਆ ਰਹੀ, ਪੰਜਾਬ 'ਚ ਨਹੀਂ ਆ ਰਹੀ, ਹਿਮਾਚਲ ਵਾਲੇ ਤੇ ਪਤਾ ਕਰ ਲਿਆ। ਇੱਕ ਪੱਤਾ ਦੇ ਕੇ ਤੋਰ ਦਿੰਦੇ, ਕਹਿੰਦੇ ਅਸੀਂ ਹੋਰ ਮਰੀਜ਼ ਵੀ ਦੇਖਣੇ। ਹੋਰ ਮਰੀਜ਼ ਜਦ ਕਿ ਪ- ਦਵਾਈ ਵਾਧੂ ਹੈ ਇਹਨਾਂ ਕੋਲ, ਪਰ ਇਹ ਪ੍ਰੋਪਰ ਦਿੰਦੇ ਨਹੀਂ ਹੈ।
ਅੱਜ ਤੁਹਾਡੇ ਕੋਲ ਦਵਾਈ ਖਤਮ ਹੈ, ਤੁਹਾਨੂੰ ਦਵਾਈ ਮਿਲੀ ਨਹੀਂ, ਫਿਰ ਹੁਣ ਬਿਮਾਰੀ ਦਾ ਕਿੱਦਾਂ ਅਹ ਕਿੱਦਾਂ ਰਹੋਗੇ ਹੁਣ ਤੁਸੀਂ?
ਹੁਣ ਦੇਖਦੇ ਮੈਂ ਜੇ ਅਨੰਦਪੁਰ ਟਰਾਈ ਕਰਦਾ ਦਵਾਈ ਦਾ ਜੀ।
ਹੁਣ ਅਨੰਦਪੁਰ ਪੁੱਜੂਗੇ ਜੀ ਜਾ ਕੇ?
ਅਨੰਦਪੁਰ ਪੁੱਜਣਾ ਪੈਣਾ। ਮੇਰੀ ਮੇਰੀ ਮਜਬੂਰੀ ਹੈ, ਇਹਨਾਂ ਦੀ ਥੋੜੀ ਹੈ ਜੀ। ਇਹਨਾਂ ਨੂੰ ਤਾਂ ਸੈਲਰੀ ਮਿਲ ਜਾਂਦੀ ਆਪਣਾ, ਇਹਨਾਂ ਦਾ ਪੱਖੇ ਹੇਠਾਂ ਬੈਠੇ ਏਸੀ ਵਿੱਚ ਮਜ਼ੇ ਲੈ ਰਹੇ।
ਹੂੰ।
ਦੁਖੀ ਮੈਂ ਹੋਣਾ ਜਿਹਨੇ ਇੱਥੇ ਧੁੱਪ 'ਚ ਜਲਦੀ 'ਚ ਜਾਣਾ ਜੀ, ਪੱਲੇ ਤੇ ਕਿਰਾਇਆ ਲਾ ਕੇ ਜਾਣਾ। ਆਸ਼ਾ ਵਰਕਰ ਸਿੱਧੀ ਹੱਥ ਖੜੇ ਕਰ ਦਿੰਦੇ ਵੀ ਸਾਡੀ ਡਿਊਟੀ ਨਹੀਂ, ਅਸੀਂ ਪੰਜ ਸੌ ਰੁਪਏ ਪਿੱਛੇ ਕਿੱਥੇ ਬੱਖੀਆਂ ਬਣਾਉਣੀਆਂ। ਮੈਡਮ ਹੈ ਇਹ ਗਾਹਾਂ ਸੀਟ ਤੇ ਨਹੀਂ ਮਿਲਦੀ ਜੀ। ਹੁਣ ਅਨੰਦਪੁਰ ਜਾ ਕੇ ਦੇਖਦੇ, ਜੇ ਉੱਥੇ ਵੀ ਦਵਾਈ ਮਿਲ ਗਈ ਤਾਂ ਠੀਕ ਹੈ, ਨਹੀਂ ਫਿਰ ਅੱਜ ਮਿਸ ਹੈ ਜੀ।
ਨਹੀਂ, ਫਿਰ ਸ਼ੁਰੂ ਤੋਂ ਪੜ੍ਹਨਾ ਪੈ ਜਾਏਗਾ ਤੁਹਾਨੂੰ।
ਫਿਰ ਸ਼ੁਰੂ ਤੇ ਪੰਗਾ ਪੈਣਾ ਜੀ। ਇਹ ਕਹਿੰਦੇ ਕੋਈ ਗੱਲ ਨਹੀਂ, ਮੈਂ ਕਾਗਜ਼ ਪਰ ਡੇਟ ਵਧਾ ਦੂੰਗੀ।
ਹੂੰ।
ਮੈਡਮ ਇਹ ਗੱਲ ਕਹਿੰਦੇ ਆ ਵੀ ਕਾਗਜ਼ ਪਰ ਡੇਟ ਵਧਾ ਦੂੰਗੀ, ਦਵਾਈ ਕੁਰਸੀ ਛੱਡ ਕਰ ਰਾਜੀ ਨਹੀਂ ਹੈ ਜੀ, ਕੁਰਸੀ ਛੱਡ ਕਰ ਰਾਜੀ ਨਹੀਂ ਹੈ ਮੈਡਮ ਵੀ ਜਾ ਕੇ ਪਹਿਲਾਂ ਦਵਾਈ ਦਾ ਪ੍ਰਬੰਧ ਕਰਦੇ anandpursahib ਤੇ।
ਪਰ ਦਵਾਈ ਨਹੀਂ ਦੇਣੀ।
ਇਹਨਾਂ ਮੈਡਮ ਦੀ ਜ਼ਿੰਮੇਵਾਰੀ ਹੈ ਦਵਾਈ ਲਿਆ ਕੇ ਆਉਣਾ। ਜੇ ਇਹ ਕੋਲ ਦਵਾਈ ਮੁੱਕ ਗਈ ਤਾਂ ਇੱਕ ਦਿਨ ਪਹਿਲਾਂ ਇਹਨਾਂ ਨੂੰ ਇਨਫੋਰਮ ਕਰਨਾ ਚਾਹੀਦਾ ਉਹਨਾਂ ਨੂੰ। ਇਹ ਮੌਕੇ ਪਰ ਸਾਨੂੰ ਆ ਕੇ ਕਹਿੰਦੇ ਵੀ ਸਾਡੇ ਕੋਲ ਤਾਂ ਦਵਾਈ ਨਹੀਂ ਹੈ, ਸਾਡੇ ਕੋਲ ਬੰਦਾ ਨਹੀਂ ਹੈ। ਮੈਂ ਜਾਵਾਂ ਤਾਂ ਜਾਵਾਂ ਕਿੱਥੇ ਜਾਵਾਂ? ਮੈਡਮ ਜਿੱਦਣ ਛੁੱਟੀ ਪਰ ਜਾਂਦੇ, ਜਾਂ ਤਾਂ ਇਹ ਕਿਸੇ ਕੋਲ ਦਵਾਈ ਦੇ ਦੇਣ ਉੱਪਰ, ਹੋਰ ਜਿੱਥੇ ਦਵਾਈਆਂ ਦੂਜੀਆਂ ਮਿਲਦੀਆਂ ਉੱਥੇ ਦਵਾਈ ਪ੍ਰੋਵਾਈਡ ਕਰ ਦੇਣ, ਅਸੀਂ ਕਾਰਡ 'ਤੇ ਜਾ ਕੇ ਉੱਥੇ ਲੈ ਲਈਏ।
ਹੂੰ।
ਤੇ ਆਹੀ ਹਰਾਸਮੈਂਟ ਹੋਇਆ ਕਰਦੇ। ਹੁਣ ਸਾਨੂੰ ਅਨੰਦਪੁਰ ਪੁੱਜਣਾ ਪੈ ਜਾਣਾ ਜੀ। ਉਹ ਕਿ ਮੈਨੂੰ ਆਪਣੇ ਮੇਰਾ ਸਰੀਰ ਮੇਰਾ ਖਰਾਬ ਹੋ ਰਿਹਾ, ਨਾ ਕਿ ਉਹਨਾਂ ਦਾ ਕੁਝ ਜਾ ਰਿਹਾ ਮੈਡਮ ਨੂੰ ਤਾਂ।
ਭਗਵੰਤ ਮਾਨ ਸਰਕਾਰ ਨੂੰ ਕੀ ਬੇਨਤੀ ਕਰੋਗੇ ਜੀ?
ਬੇਨਤੀ ਇਹੀ ਹੈ ਜੀ, ਇਹ ਜਿਹੜੇ ਦਵਾਈ ਹੈ ਕਮ ਸੇ ਕਮ ਪੂਰੀ ਕਰਾ ਲੈਣ, ਹਸਪੀਟਲ ਜਿਹੜੇ ਉਹ ਜਾਣ, ਇਹ ਛੁੱਟੀ ਕਰਨ ਤੇ ਉਹ ਕਿਸੇ ਨਾ ਕਿਸੇ ਕੋਲ ਦਵਾਈ ਪ੍ਰੋਵਾਈਡ ਕਰਾ ਦੇਣ ਤਾਂ ਕਿ ਮਰੀਜ਼ ਖੱਜਲ ਨਾ ਹੋਣ।
ਵੀ ਵਿਜੇ ਕੁਮਾਰ ਹੈ, ਮੈਂ Bhakra dam ਤੋਂ ਆਇਆ। ਸਰ, ਮੇਰੀ ਪ੍ਰੋਬਲਮ ਤੇ ਮੈਂ ਟੈਸਟ ਕਰਵਾਉਣ ਆਇਆ ਸੀ ਔਰ ਉਰੇ ਮੇਰਾ ਬਲਗਮ ਦਾ ਟੈਸਟ ਹੋਣਾ ਸੀ। ਮੈਂ ਸਵੇਰ ਦਾ ਉਰੇ ਖੜ੍ਹਾ ਹੈ ਅਤੇ ਇੱਥੇ ਕੋਈ ਨਹੀਂ, ਤਾਲਾ ਲੱਗਿਆ ਹੋਇਆ ਸਵੇਰ ਦਾ। ਤਾਂ ਮੈਂ ਬਹੁਤ ਪਰੇਸ਼ਾਨ ਹਾਂ ਉਰੇ ਤੋਂ, ਕਿਉਂਕਿ ਇੱਥੇ ਕੋਈ ਹੈ ਨਹੀਂ। ਮੈਂ ਸਵੇਰ ਦਾ ਇੱਥੇ ਲਾਈਨ 'ਚ ਲੱਗਿਆ ਹੋਇਆ, ਮੈਂ ਇੱਥੇ ਖੜ੍ਹਾ ਬਹੁਤ ਪਰੇਸ਼ਾਨ ਹਾਂ ਸਰ।
ਤੁਹਾਨੂੰ ਪਤਾ ਹੈ ਕਿ ਇਹ ਛੁੱਟੀ ਤੇ ਹੈ ਜਾਂ ਕਿੱਥੇ ਹੈ, ਇੱਦਾਂ ਦਾ ਕੁਝ ਪਤਾ ਤੁਹਾਨੂੰ?
ਨਹੀਂ ਸਰ, ਕੋਈ ਪਤਾ ਨਹੀਂ, ਕਹਿ ਰਹੇ ਆ ਉੱਥੇ ਪਤਾ ਕਰੋ, ਦੇਖੋ ਵੀ ਹੈ ਕੋਈ ਤਾਂ ਠੀਕ ਹੈ, ਟੈਸਟ ਹੋ ਜਾਣਾ ਹੈ, ਨਹੀਂ ਤਾਂ ਤੁਸੀਂ ਲਾਈਨ 'ਚ ਖੜ੍ਹੇ ਰਹੋ।
ਤਾਲਾ ਲੱਗਿਆ ਤੁਹਾਡਾ, ਇੱਥੇ ਕੋਈ ਸੁਣਨ ਵਾਲਾ ਹੈ ਕਿ ਨਹੀਂ ਹੈ?
ਨਹੀਂ ਸਰ, ਕੋਈ ਸੁਣਨ ਵਾਲਾ ਨਹੀਂ।
ਹੁਣ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਸਰ, ਬਹੁਤ ਪਰੇਸ਼ਾਨੀ ਕਰ ਰਹੇ ਆ, ਕਾਫੀ ਦੇਰ ਤੇ ਇੱਥੇ ਸਵੇਰ ਦੇ ਰੁਕੇ ਆ ਅਸੀਂ, ਸਵੇਰ ਦੇ ਇੱਥੇ ਅੱਠ ਵਜੇ ਦੇ ਆਏ ਆ ਤੇ ਸਵੇਰ ਦੇ ਅਸੀਂ ਦੇਖ ਰਹੇ ਹਾਂ ਇੱਥੇ ਤਾਲੇ ਲੱਗੇ ਹੋਏ ਆ ਤੇ ਬਹੁਤ ਪਰੇਸ਼ਾਨ ਹਾਂ ਸਰ।
ਜਿਹੜਾ ਤੁਸੀਂ ਦੇਖਿਆ ਹੋਰ ਮਰੀਜ਼ ਵੀ ਪਰੇਸ਼ਾਨ ਹੋ ਰਹੇ, ਫਿਰ ਤੁਹਾਨੂੰ ਸਮਝ ਲੱਗਿਆ ਕੁਝ ਵੀ ਕਿਉਂ ਪਰੇਸ਼ਾਨ?
ਹਾਂਜੀ ਹਾਂਜੀ ਸਰ, ਬਹੁਤ ਪਰੇਸ਼ਾਨ ਸੀ, ਕਾਫੀ ਰਸ਼ ਪਿਆ ਸੀ ਸਵੇਰ ਦੇ ਇੱਥੇ ਉਰੇ, ਕਾਫੀ ਪਰੇਸ਼ਾਨੀ ਹੋ ਰਹੀ ਹੈ ਸਾਰਿਆਂ ਨੂੰ।
ਕੀ ਮੰਗ ਕਰਦੇ ਹੋ ਤੁਸੀਂ, ਕੀ ਹੋਣਾ ਚਾਹੀਦਾ?
ਸਰ, ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਕਮ ਸੇ ਕਮ ਸਹੀ ਨੌ- ਸਹੀ ਡਿਊਟੀ ਤਾਂ ਕਰੇ, ਜੋ ਡਿਊਟੀ ਜਿਹਦੀ ਡਿਊਟੀ ਵੀ ਕਿਸੇ ਦੀ ਵੀ ਹੈ ਚਾਹੇ ਉਹ ਸਰ ਪੂਰੀ ਡਿਊਟੀ ਤਾਂ ਨਿਭਾਏ, ਆਪਣੇ ਟਾਈਮ ਦੀ ਡਿਊਟੀ ਤਾਂ ਨਿਭਾਏ, ਤਾਂ ਕਿ ਮਰੀਜ਼ ਕੋਈ ਪਰੇਸ਼ਾਨ ਤਾਂ ਨਾ ਹੋ।
ਹਾਂਜੀ, ਕਿ ਇੱਥੇ ਮੈਡੀਸਿਨ ਲੈਣ ਆ ਰਹੇ, ਬਾਰ ਬਾਰ ਲੋਕ ਖੱਜਲ ਹੋ ਰਹੇ, ਅਸੀਂ ਵੀ ਹੋ ਰਹੇ, ਬਾਕੀ ਵੀ ਹੋ ਰਹੇ, ਜਿਨ੍ਹਾਂ ਦੀ ਮੈਡੀਸਿਨ ਕਈ ਵਾਰ ਸਕਿਪ ਹੋ ਜਾਵੇ, ਜੋ ਕਿ ਨਹੀਂ ਹੋਣੀ ਚਾਹੀਦੀ। ਟੀਬੀ ਦੀ ਦਵਾਈ ਤਾਂ ਬਿਲਕੁਲ ਵੀ ਨਹੀਂ ਸਕਿਪ ਹੋਣੀ ਚਾਹੀਦੀ, ਜੋ ਕਿ ਬਹੁਤ ਹੀ ਗਲਤ ਗੱਲ ਹੈ ਕਿ ਬਾਰ ਬਾਰ ਸਾਨੂੰ ਆਉਣਾ ਪੈ ਰਿਹਾ, ਉਰੇ ਬੰਦ ਹੋ ਰਿਹਾ ਤਾਂ ਫਿਰ ਦਿੱਕਤ ਆ ਰਹੀ ਹੈ ਬਾਰ ਬਾਰ ਇੰਨੀ ਗਰਮੀ ਦੇ ਵਿੱਚ, ਉੱਪਰ ਤੇ ਮੈਡੀਸਿਨ ਨਾ ਮਿਲੇ ਮਰੀਜ਼ ਨੂੰ, ਹੋਰ ਵਾਲੀ ਬੜੀ ਦਿੱਕਤ ਦੀ ਗੱਲ ਹੈ ਇਹ ਤਾਂ।
ਅੱਛਾ, ਅੱਜ ਤਾਲਾ ਲੱਗਿਆ ਹੋਇਆ, ਤੁਹਾਨੂੰ ਪਤਾ ਹੈ ਤਾਲਾ ਕਿਉਂ ਲੱਗਿਆ ਹੈ ਇੱਥੇ?
ਨਹੀਂ, ਕੁਛ ਨਹੀਂ ਪਤਾ ਇਸ ਦੇ ਬਾਰੇ। ਤੇ ਜੇ ਕੋਈ ਸਟਾਫ ਦੀ ਠੀਕ ਹੈ ਛੁੱਟੀ ਹੈ ਤਾਂ ਤਾਂ ਕੋਈ ਹੋਰ ਸਟਾਫ ਤਾਂ ਹੋਣਾ ਚਾਹੀਦਾ ਉਸਦੀ ਜਗ੍ਹਾ। ਹੁਣ ਜੇ ਬੰਦੇ ਨੂੰ ਅੱਜ ਦਵਾਈ ਦੀ ਲੋੜ ਹੋਵੇ ਫਿਰ ਕਿੱਥੇ ਜਾਵੇ?
ਕੌਣ ਜ਼ਿੰਮੇਵਾਰ ਹੈ ਫਿਰ ਇਹਦੇ ਵਾਸਤੇ?
ਹਾਂ, ਇਹਦੇ ਵਾਸਤੇ ਤਾਂ ਸਰਕਾਰ ਜਾਂ ਫਿਰ ਹਸਪਤਾਲ ਨੂੰ ਵੀ ਜ਼ਿੰਮੇਦਾਰ ਹੋਣਾ ਚਾਹੀਦਾ। ਜੇ ਕੱਲ੍ਹ ਨੂੰ ਮਰੀਜ਼ ਕੁਛ ਹੋ ਜਾਵੇ ਫਿਰ ਕੌਣ ਕਰੂਗਾ?
ਕੀ ਕੀ ਅਪੀਲ ਕਰੋਗੇ ਫਿਰ ਤੁਸੀਂ?
ਇਹ ਤਾਂ ਹੁਣ ਸਰਕਾਰ ਨੂੰ ਦੇਖਣਾ ਚਾਹੀਦਾ ਕਿ ਇਸ ਦੇ ਰਿਗਾਰਡਿੰਗ ਇਹਨਾਂ ਨੂੰ ਕੁਛ ਕਰਨਾ ਚਾਹੀਦਾ। ਸਟਾਫ ਭਰਤੀ ਕਰੋ, ਜੇ ਸਟਾਫ ਘੱਟ ਹੈ ਜਾਂ ਕੁਛ ਵੀ ਹੈ, ਕੋਈ ਵੀ ਸਟੈਪ ਇਹਨਾਂ ਨੂੰ ਲੈਣਾ ਚਾਹੀਦਾ।
ਤੁਸੀਂ ਮੰਨਦੇ ਹੋ ਕਿ ਸਿਹਤ ਸੁਵਿਧਾ ਜਿਹੜੀ ਦੇ ਰਹੇ ਹੈ ਇੱਥੇ ਉਹ ਇੱਕਦਮ ਸਫੇਦ ਹਾਥੀ ਹੋਈ ਹੈ, ਕੁਝ ਨਹੀਂ ਮਿਲ ਰਿਹਾ ਇੱਥੇ?
ਨਹੀਂ ਨਹੀਂ ਨਹੀਂ, ਗਲਤ ਹੈ, ਬਹੁਤ ਗਲਤ ਹੈ ਇਹ ਤਾਂ, ਸਪੈਸ਼ਲੀ ਇਸ ਚੀਜ਼ ਵਿੱਚ ਤਾਂ ਬਹੁਤ ਗਲਤ ਹੈ।
ਪਰੇਸ਼ਾਨ ਹੋ ਰਹੇ ਸਰ?
ਪਰੇਸ਼ਾਨ ਹੋ ਰਹੇ ਸਾਰੇ, ਮੈਂ ਵੀ ਹੋ ਰਹੀ, ਬਾਕੀ ਵੀ ਹੋ ਰਹੇ।